ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤਰਨਜੀਤ ਸਿੰਘ ਤੇ ਆਪਣੀ ਲੜੀ ਚੱਲ ਰਹੀ ਹੈ ਜੀ ਮੇਰੇ ਪਿੰਡ ਦੀਆਂ ਗਲੀਆਂ। ਪਿਛਲੇ ਤਿੰਨ ਭਾਗਾਂ ਦੇ ਵਿੱਚ ਅਸੀਂ ਪਿੰਡ ਦੀ ਆਬਾਦੀ ਦੇ, ਪਿੰਡ ਦੀ ਫਿਰਨੀ ਦੇ ਅੰਦਰ ਤੇ ਪਿੰਡ ਦੀ ਫਿਰਨੀ ਦੇ ਬਾਹਰਲੀ ਆਬਾਦੀ ਦੇ ਦੋਸਤੋ ਦੀਦਾਰ ਨੇ ਉਹ ਕੀਤੇ ਨੇ ਜੀ। ਤੇ ਤੁਸੀਂ ਇਹਨਾਂ ਤਿੰਨਾਂ ਭਾਗਾਂ ਨੂੰ ਮਤਲਬ ਦੇਖਿਆ ਏ ਤੇ ਮੇਰੀ ਹੌਸਲਾ ਅਫਜ਼ਾਈ ਉਹ ਕੀਤੀ ਹੈ। ਸਾਡਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਹੁਣ ਆਪਾਂ ਚੌਥੇ ਭਾਗ ਤੋਂ ਸ਼ੁਰੂ ਕਰਨ ਲੱਗੇ ਹਾਂ ਜੀ ਆਪਣੇ ਪਿੰਡ ਦੀ ਆਬਾਦੀ ਤੋਂ ਬਾਹਰਲੇ ਵਾਲਾ ਰਕਬੇ ਦਾ ਫਿਲਮਾਂਕਣ, ਜਿਹਦੇ ਵਿੱਚ ਪਿੰਡ ਦੇ ਖੇਤ ਹੋਣਗੇ, ਪਿੰਡ ਦੇ ਬਾਗ ਹੋਣਗੇ, ਪਿੰਡ ਦੇ ਕੱਚੇ ਪੱਕੇ ਰਾਹ ਹੋਣਗੇ, ਇਸ ਤੋਂ ਇਲਾਵਾ ਪਿੰਡ ਦੀਆਂ ਮੋਟਰਾਂ ਹੋਣਗੀਆਂ। ਜੇ ਪਿੰਡ 'ਚ ਕੋਈ ਪੁਰਾਤਨ ਖੂਹ ਹੋਇਆ ਮੌਜੂਦ ਤਾਂ ਉਹ ਵੀ ਆਪਾਂ ਮਤਲਬ ਦੇਖਾਂਗੇ ਜੀ। ਇਸ ਤੋਂ ਇਲਾਵਾ ਪਿੰਡ ਦੀਆਂ ਜੋ ਹੱਦਾਂ ਨੇ, ਜਿੱਥੇ ਤੱਕ ਮੇਰੇ ਪਿੰਡ ਦੀ ਜੋ ਰਕਬਾ ਹੈ ਮੌਜੂਦ ਹੈ, ਉੱਥੋਂ ਤੱਕ ਆਪਾਂ ਸਾਰਾ ਦਾ ਸਾਰਾ ਫਿਲਮਾਂਕਣ ਕਰਨਾ ਦੋਸਤੋ ਉਪਰਾਲਾ ਉਹ ਕਰਾਂਗੇ ਜੀ। ਠੀਕ ਹੈ ਜੀ, ਕਰਦੇ ਹਾਂ ਸਫ਼ਰ ਦੀ ਸ਼ੁਰੂਆਤ ਤੇ ਤੁਹਾਨੂੰ ਕਰਾਉਂਦੇ ਆਪਣੇ ਪਿੰਡ ਦੇ ਖੇਤਾਂ ਦੇ ਦੀਦਾਰ। ਲਓ ਜੀ, ਆਪਣਾ ਹੁਣ ਦੂਸਰਾ ਸਾਈਕਲ ਹੋ ਗਿਆ ਤਿਆਰ ਜੀ। ਇਹਦੇ ਉੱਪਰ ਆਪਾਂ ਗੋਪਰੋ ਲਾ ਲਿਆ ਤੇ ਇੱਥੇ ਹੀ ਆਪਾਂ ਫੇਰ ਇੱਕ ਨਾ ਮਤਲਬ ਇੱਥੇ ਫੋਨ ਲਾਉਣ ਵਾਸਤੇ, ਮਤਲਬ ਰਿਕਾਰਡਿੰਗ ਵਾਸਤੇ ਇੱਥੇ ਇੱਕ ਸਟੈਂਡ ਲਾ ਲਿਆ। ਤੇ ਬਾਕੀ ਸਾਰਾ ਮਾਹੌਲ ਦੋਸਤੋ ਪਹਿਲੇ ਵਾਲਾ ਹੀ, ਸਿਰਫ ਤੇ ਸਿਰਫ ਆਪਾਂ ਹੁਣ ਸਾਈਕਲ ਜੋ ਹੈ ਉਹ ਚੇਂਜ ਕੀਤਾ ਜੀ। ਚਲੋ ਜੀ, ਚੱਲਦੇ ਹਾਂ ਹੁਣ ਆਪਾਂ, ਕਰਦੇ ਹਾਂ ਸਫ਼ਰ ਆਰੰਭ ਪਿੰਡ ਦੇ ਖੇਤਾਂ ਵਾਲੇ ਪਾਸੇ ਨੂੰ ਜੀ। ਚਲੋ ਜੀ। ਇਸ ਭਾਗ ਵਿੱਚ ਆਪਾਂ ਨਾ ਪਿੰਡ ਦੀ ਫਿਰਨੀ ਦੇ ਦੱਖਣ ਵਾਲੇ ਪਾਸੇ ਜਾਵਾਂਗੇ। ਜੋ ਨਾ ਫਿਰਨੀ ਤੋਂ ਦੱਖਣ ਵਾਲੇ ਪਾਸੇ ਰਸਤਾ ਜਾਂਦਾ, ਕੱਚਾ ਰਸਤਾ ਆਪਣੇ ਬਾਗਾਂ ਵਾਲੇ ਪਾਸੇ ਦੀ, ਉਹ ਸਾਡੇ ਪਿੰਡ ਦੀ ਅਖੀਰ ਕਹਿ ਲਾ ਵੀ ਹੱਦ ਤੱਕ ਜਾਂਦਾ ਜੀ। ਆਪਾਂ ਅੱਜ ਹੱਦ ਤੱਕ ਦਾ ਰਸਤਾ ਜੋ ਕਵਰ ਕਰਾਂਗੇ ਤੇ ਨਾਲੇ ਆਲੇ ਦੁਆਲੇ ਦੇ ਜੋ ਖੇਤ ਨੇ ਦੋਸਤੋ, ਉਹਨਾਂ ਦਾ ਮਾਹੌਲ ਉਹ ਦੇਖਾਂਗੇ ਜੀ। ਤੇ ਸ਼ੁਰੂ ਕਰਨ ਲੱਗੇ ਹਾਂ ਜੀ ਆਪਾਂ ਸਰਦਾਰ ਸਤਨਾਮ ਸਿੰਘ ਉਹਨਾਂ ਦੇ ਘਰ ਦੇ ਬਿਲਕੁਲ ਸਾਹਮਣੇ ਪਾਸੇ ਜੋ ਰਾਹ ਨਿਕਲਦਾ, ਤੇ ਇੱਥੋਂ ਆਪਾਂ ਇੱਧਰ ਨੂੰ ਮੁੜਦੇ ਹਾਂ ਜੀ। ਅਸਲ 'ਚ ਨਾ ਇਹ ਜੋ ਰਸਤਾ ਜਾਂਦਾ ਨਾ, ਇਹਦੇ ਜੋ ਖੇਤ ਪੈਂਦੇ ਨੇ, ਇਹਨਾਂ ਨੂੰ ਮਤਲਬ ਸਾਡੇ ਪਿੰਡ 'ਚ ਆਮ ਬੋਲ ਚਾਲ ਦੇ ਵਿੱਚ ਉੱਚੀਆਂ ਕਿਆਰੀਆਂ ਕਿਹਾ ਜਾਂਦਾ ਜੀ। ਹੁਣ ਉੱਚੀਆਂ ਕਿਆਰੀਆਂ ਦਾ ਮਤਲਬ ਮਤਲਬ ਕੀ ਹੈਗਾ ਇਹਦੇ ਬਾਰੇ ਸਾਨੂੰ ਪਤਾ ਨਹੀਂ। ਹੋ ਸਕਦਾ ਵੀ ਇਹ ਜੋ ਖੇਤ ਹੋਣ ਬਾਕੀ ਦੇ ਰਕਬੇ ਨਾਲੋਂ ਥੋੜ੍ਹੇ ਵੱਧ ਉਚਾਈ ਵਾਲੇ ਹੋਣਗੇ, ਤਾਂ ਇਸ ਨੂੰ ਉੱਚੀਆਂ ਕਿਆਰੀਆਂ ਕਿਹਾ ਜਾਂਦਾ ਜੀ। ਬਸ ਜੀ, ਰਾਹ ਮੁੜਦੇ ਸਾਰ ਹੀ ਤੁਹਾਨੂੰ ਦੇਖ ਰਹੇ ਹੋ ਸੱਜੇ ਪਾਸੇ ਲਗਾਤਾਰ ਜੋ ਬਾਗਾਂ ਵਾਲਾ ਮਾਹੌਲ ਹੈ ਤੇ ਖੱਬੇ ਪਾਸੇ ਜੋ ਖੇਤੀਬਾੜੀ ਹੈ ਜੀ। ਕਿਉਂਕਿ ਚੱਲ ਰਿਹਾ ਮਹੀਨਾ ਮਈ ਦਾ, ਇਸ ਲਈ ਇੱਧਰ ਕਣਕਾਂ ਖੜੀਆਂ ਨੇ ਜਾਂ ਕਣਕਾਂ ਦੇ ਵੱਢ ਨੇ ਤੇ ਸੱਜੇ ਪਾਸੇ ਹਰੇ ਭਰੇ ਜੋ ਬਾਗ ਨੇ ਉਹ ਦਿਖਾਈ ਦੇ ਰਹੇ ਨੇ। ਤੇ ਇਹ ਰਸਤਾ ਦੋਸਤੋ ਤਕਰੀਬਨ ਤਕਰੀਬਨ ਸਾਡੇ ਪਿੰਡ ਤੋਂ ਲੈ ਕੇ ਛੇ ਸੌ ਮੀਟਰ ਦੀ ਦੂਰੀ ਤੱਕ ਜਾਂਦਾ ਜੀ। ਪਹਿਲਾਂ ਆਪਾਂ ਬਾਗਾਂ ਵਾਲਾ ਥੋੜ੍ਹਾ ਮਾਹੌਲ ਦੇਖ ਲਈਏ ਜੀ। ਸਾਈਕਲ ਕਰਦੇ ਹਾਂ ਖੜਾ ਇੱਕ ਪਾਸੇ, ਤੁਹਾਨੂੰ ਪਹਿਲਾਂ ਦਿਖਾਉਂਦੇ ਹਾਂ ਇਸ ਪਾਸੇ ਦਾ ਅੱਜ ਪੂਰਾ ਇਲਾਕਾ ਹੈ।
ਲਓ ਜੀ, ਆਪਣੇ ਪਿੰਡ ਦੀ ਜੋ ਦੱਖਣੀ ਬਾਹੀ ਆ, ਉਸ ਵਾਲੇ ਪਾਸੇ ਆ ਸਾਰਾ ਜੋ ਖੇਤ ਖਲਿਆਣ ਨੇ, ਇਹ ਦੇਖ ਲਓ ਜੀ, ਸਾਡੇ ਪਿੰਡ 'ਚ ਪੈਂਦੇ ਨੇ। ਤੇ ਇਸੇ ਹੀ ਪਾਸੇ ਆ ਸਾਡੇ ਪਿੰਡ ਦੇ ਬਾਗ, ਸਾਡੇ ਪਿੰਡ ਦੀ ਖੂਬਸੂਰਤੀ, ਸਾਡੇ ਪਿੰਡ ਦੇ ਵਾਤਾਵਰਨ ਨੂੰ, ਫਿਜ਼ਾ ਨੂੰ ਦਰੁਸਤ ਰੱਖਣ ਵਾਲੀ ਜੋ ਕੁਦਰਤ ਦੀ ਕਾਇਨਾਤ ਕਹਿ ਸਕਦੇ ਆ, ਇਹ ਸਾਡੇ ਪਿੰਡ ਦੇ ਬਾਗ ਨੇ ਜੀ, ਨਾਸ਼ਪਾਤੀ ਦੇ ਬਾਗ ਨੇ। ਤੇ ਇਹਨਾਂ ਬਾਗਾਂ ਵਿੱਚ ਪਹਿਲਾਂ ਵੀ ਆਪਾਂ ਕਈ ਵਾਰ ਵਿਚਰ ਚੁੱਕੇ ਹਾਂ, ਤੁਹਾਨੂੰ ਪਹਿਲਾਂ ਵੀ ਇਹਦੇ ਬਾਰੇ ਕੋਈ ਨਾ ਕੋਈ ਵਲੌਗ ਦਿਖਾ ਚੁੱਕੇ ਹਾਂ। ਅੱਜ ਫਿਰ ਤੋਂ ਆਪਾਂ ਕਿਉਂਕਿ ਤੁਹਾਨੂੰ ਪਿੰਡ ਦੇ ਖੇਤ ਖਲਿਆਣ ਦਿਖਾਉਣੇ ਸਨ ਤੇ ਪਿੰਡ ਦੇ ਖੇਤ ਖਲਿਆਣਾਂ ਵਿੱਚ ਜੇ ਆਪਾਂ ਇਹਨਾਂ ਬਾਗਾਂ ਨੂੰ ਸ਼ਾਮਲ ਨਾ ਕਰੀਏ ਤਾਂ ਚਲੋ ਵੀ ਜਸਟਿਸ ਨਹੀਂ ਹੋਵੇਗਾ ਨਾ, ਇਸ ਲਈ ਆਹ ਦੇਖ ਲਓ ਆਪਣੇ ਪਿੰਡ ਦੇ ਬਾਗ ਜੀ। ਇਸ ਪਾਸੇ ਨਾ ਆਪਾਂ ਮਤਲਬ ਜਿਹੜੇ ਰਸਤੇ ਦੇ ਉੱਪਰ ਹੁਣ ਆਏ ਆ, ਰਸਤੇ ਨੂੰ ਦਿਖਾਉਣ ਵਾਸਤੇ, ਖੇਤਾਂ ਨੂੰ ਦਿਖਾਉਣ ਵਾਸਤੇ, ਇਸ ਪਾਸੇ ਮੈਨੂੰ ਇੱਕ ਨਾ ਇੱਕ ਅਬਾਂਡੈਂਟ ਜਿਹੀ ਜਗ੍ਹਾ ਉਹ ਦਿਸੀ ਹੈ ਜੀ, ਸ਼ਾਇਦ ਉੱਥੇ ਖੂਹ ਹੋਵੇਗਾ ਹੈ ਨਾ, ਕਿਉਂਕਿ ਉਹਦੇ ਲਾਗੇ ਲਾਗੇ ਖੇਤ ਹਨ, ਪਰ ਉਸ ਜਗ੍ਹਾ ਨੂੰ ਮਤਲਬ ਵਾਹਿਆ ਨਹੀਂ ਹੋਇਆ। ਉੱਥੇ ਮਤਲਬ ਇੱਕ ਦੋ ਦਰਖਤ ਉੱਗੇ ਹੋਏ ਨੇ, ਝਿੜੀ ਜਿਹੀ ਮਹਿਸੂਸ ਹੋ ਰਹੀ, ਇਹਦਾ ਮਤਲਬ ਉੱਥੇ ਕੋਈ ਨਾ ਕੋਈ ਜੋ ਖੂਹ ਹੈ, ਪੁਰਾਤਨ ਖੂਹ, ਉਹ ਜ਼ਰੂਰ ਹੋਵੇਗਾ ਜੀ। ਇੱਕ ਵਾਰ ਆਪਾਂ ਉਸ ਚੀਜ਼ ਨੂੰ ਕਵਰ ਕਰਕੇ ਆਉਂਦੇ ਹਾਂ, ਜੇ ਹੋਇਆ ਤਾਂ ਤੁਹਾਨੂੰ ਖੂਹ ਵੀ ਜ਼ਰੂਰ ਦਿਖਾਵਾਂਗੇ ਜੀ। ਉੱਥੇ ਮੈਂ ਆਪਣਾ ਸਾਈਕਲ ਖੜ੍ਹਾ ਕਰ ਦਿੱਤਾ, ਇੱਧਰ ਬਾਗ ਨੇ ਤੇ ਉਹ ਰਸਤਾ ਉਸ ਪਾਸੇ ਜਾਂਦਾ ਸੀ ਜਿੱਥੇ ਆਪਾਂ ਜਾ ਕੇ ਆਏ ਨਾ ਹੁਣ। ਤੇ ਇਸ ਪਾਸੇ ਉਹ ਜਿਹੜਾ ਉੱਚਾ ਦਰਖਤ ਦਿਸਦਾ, ਉਹਦੇ ਹੇਠਾਂ ਵਾਲੇ ਪਾਸੇ ਥੋੜ੍ਹੀ ਜਿਹੀ ਜਗ੍ਹਾ ਮੈਨੂੰ ਲੱਗਦਾ ਵੀ ਅਬੰਡੈਂਟ ਟਾਈਪ ਆ, ਉੱਥੇ ਜ਼ਰੂਰ ਕੋਈ ਨਾ ਕੋਈ ਜੋ ਖੂਹ ਵਗੈਰਾ ਹੋ ਸਕਦਾ ਜੀ। ਲਓ ਜੀ ਮਿੱਤਰੋ, ਗਰਮੀ ਵੀ ਹੈਗੀ ਆ ਤੇ ਥੋੜ੍ਹਾ ਜਿਹਾ ਭੈ ਵੀ ਆ ਰਿਹਾ ਵੀ ਇੱਥੇ ਉਜਾੜ ਜਿਹੀ ਹੈਗੀ, ਕੋਈ ਜੀਆ ਜੰਤ ਨਾ ਹੋਵੇ, ਪਰ ਠੀਕ ਹੈ ਜੀ, ਆਪਣਾ ਅਨੁਮਾਨ ਠੀਕ ਹੀ ਰਿਹਾ। ਆਇਆ ਜੀ ਖੂਹ, ਜਿਨ੍ਹਾਂ ਨੇ ਖੂਹ ਦੇਖੇ ਨੇ ਉਹ ਈਜ਼ੀਲੀ ਪਛਾਣ ਸਕਦੇ ਨੇ। ਤੇ ਖੂਹ ਵਾਲੇ ਪਾਸੇ ਹੁਣ ਜਾਣ ਦਾ ਮਾਹੌਲ ਤਾਂ ਹੈ ਨਹੀਂ, ਇਹ ਦਿਖਾ ਦਿੰਦੇ ਆ ਕਰਕੇ। ਇਹ ਖੂਹ ਦੇਖੋ ਦੋਸਤੋ, ਆਹ ਜੋ ਦੀਵਾਰ ਜਿਹੀ ਹੁੰਦੀ ਨਾ, ਇਹਨੂੰ ਸ਼ਾਇਦ ਬੋਲਦੇ ਖੂਹ ਦੀ ਮੌੜ ਹੈ ਨਾ, ਖੂਹ ਦੀ ਮੌੜ। ਚਲੋ ਫਿਰ ਵੀ ਆਪਾਂ ਇੱਕ ਵਾਰੀ ਆਲੇ ਦੁਆਲੇ ਘੁੰਮ ਕੇ ਗੇੜਾ ਦਵਾ ਦਿੰਦੇ ਹਾਂ ਖੂਹ ਦਾ। ਜਗ੍ਹਾ ਦੇਖੋ, ਸਾਰੀ ਜਗ੍ਹਾ ਛੱਡੀ ਹੋਈ ਖਾਲੀ ਨਾ, ਜਿੱਦਾਂ ਨਾ ਇਹ ਸਾਂਝੀਆਂ ਜਗ੍ਹਾ ਹੁੰਦੀਆਂ ਨਾ, ਜਿੱਥੇ ਖੂਹ ਹੁੰਦੇ ਨਾ, ਜਿੱਥੇ ਮੋਟਰਾਂ ਹੁੰਦੀਆਂ, ਇਹ ਮਤਲਬ ਪਰਿਵਾਰ ਦੀਆਂ ਸਾਂਝੀ ਜਗ੍ਹਾ ਹੁੰਦੀਆਂ ਸ਼ਰੀਕੇ ਦੀਆਂ ਨਾ, ਉਹ ਤਾਂ ਫਿਰ ਜਗ੍ਹਾ ਐ ਛੱਡ ਦਿੰਦੇ ਉੱਥੇ ਲਾਗੇ ਛਾਗੇ। ਦੇਖੋ ਇੱਧਰ ਕਮਾਦ ਬੀਜਿਆ ਹੋਇਆ, ਖਾਲੀ ਜਗ੍ਹਾ। ਉੱਪਰਲੇ ਪਾਸੇ ਆ ਬਹੁਤ ਵੱਡਾ ਦਰਖਤ ਲੱਗਾ ਹੋਇਆ ਹੈ।
ਚਲੋ ਪਤਾ ਨਹੀਂ ਦਰਖਤ ਕਾਹਦਾ ਇਹ, ਹੁਣ ਦੱਸ ਦਿਓ ਜੇ ਪਤਾ ਕਿਸੇ ਨੂੰ ਕਮੈਂਟ 'ਚ। ਇੱਕ ਵਾਰ ਫਿਰ ਤੋਂ ਖੂਹ ਦਿਖਾਉਣਾ ਤੁਹਾਨੂੰ ਜੀ। ਖੂਹ ਦੇ ਕਿਨਾਰੇ ਉੱਪਰ ਪਿੱਪਲ ਪਿੱਪਲ ਲੱਗਾ ਹੋਇਆ ਜੀ, ਪਿੱਪਲ ਉੱਗੇ ਹੋਏ ਇੱਥੇ ਵੀ। ਇੱਕ ਵਾਰ ਥੋੜਾ ਗਾਂਹ ਝਾਤੀ ਮਾਰਦੇ ਹਾਂ, ਖੂਹ ਕਿੰਨਾ ਕੁ ਡੂੰਘਾ। ਹੂੰ ਦੇਖੋ ਜੀ, ਆਹ ਖੂਹ ਆ। ਹੇਠਾਂ ਵਾਲੇ ਪਾਸੇ ਵੈਸੇ ਨਿਗਾਹ ਤਾਂ ਵੱਜ ਰਹੀ ਆ, ਸ਼ਾਇਦ ਪੰਜਾਹ ਫੁੱਟ ਡੂੰਘਾ ਤਾਂ ਹੋਵੇਗਾ ਹੀ ਨਾ। ਇਹ ਖੂਹ ਦੀ ਮੌੜ ਆ ਜੀ। ਤੇ ਆਪਾਂ ਹੁਣ ਤੁਹਾਨੂੰ ਤਕਰੀਬਨ ਖੂਹ ਦਿਖਾ ਦਿੱਤਾ ਜੀ। ਮੈਂ ਵੈਸੇ ਨਾ ਆਪਣੀ ਗੂਗਲ ਮੈਪ ਦੇ ਉੱਪਰ ਨਾ ਇਹਦੀ ਲੋਕੇਸ਼ਨ ਲਾ ਦੇਵਾਂਗਾ ਕਿ ਜੋ ਖੂਹ ਹੈ ਉਹ ਕਿੱਥੇ ਕੁ ਮਤਲਬ ਮੌਜੂਦ ਹੈ ਜੀ। ਚਲੋ ਜੀ, ਇਹ ਮਾਹੌਲ ਆ ਇੱਥੇ। ਸਾਹਮਣੇ ਪਾਸੇ ਪਾਸੇ ਨੈਸ਼ਨਲ ਹਾਈਵੇ ਚੁਤਾਲੀ, ਆਪਾਂ ਚੱਲਦੇ ਫਿਰ ਆਪਣੇ ਸਾਈਕਲ ਵਾਲੇ ਪਾਸੇ। ਚਲੋ ਜੀ, ਖੂਹ ਵਾਲਾ ਮਾਹੌਲ ਤਾਂ ਦੇਖ ਲਿਆ ਤੇ ਹੁਣ ਆਪਾਂ ਚੱਲਦੇ ਹਾਂ ਇਸੇ ਰਾਹ ਦੇ ਉੱਪਰ ਅਗਲੇ ਵਾਲੇ ਪਾਸੇ ਨੂੰ, ਅਗਲਾ ਮਾਹੌਲ ਦੇਖਦੇ ਹਾਂ ਜੀ। ਹੁਣ ਸਾਹਮਣਲੇ ਪਾਸੇ ਇੱਕ ਦਰਖਤ ਦਿਖਾਈ ਦੇ ਰਿਹਾ ਜੀ। ਹੁਣ ਇਸ ਪਾਸੇ ਦਰਖਤਾਂ ਦੀ ਜੋ ਮਿਕਦਾਰ ਘੱਟ ਜਾਣੀ, ਕਿਉਂਕਿ ਖੇਤ ਨੇ, ਖੇਤਾਂ ਦੇ ਵਿੱਚ ਆਮ ਕਰਕੇ ਕਿਸਾਨਾਂ ਵੱਲੋਂ ਦਰਖਤ ਨਹੀਂ ਉਗਾਏ ਜਾਂਦੇ। ਹੁਣ ਖੱਬੇ ਪਾਸੇ ਦੇਖ ਲਓ ਜੀ, ਕਣਕ ਦੀ ਵਾਢੀ ਹੋ ਚੁੱਕੀ ਹੈ। ਇੱਥੇ ਰੀਪਰ ਵੀ ਲੱਗਦਾ ਚੱਲ ਚੁੱਕਿਆ ਹੈ, ਤੇ ਕਿਉਂਕਿ ਰੀਪਰ ਦੀ ਮਦਦ ਦੇ ਨਾਲ ਫਿਰ ਜੋ ਨਾ ਕਣਕ ਦਾ ਵੱਢ ਹੁੰਦਾ ਹੈ, ਉਹਦੀ ਫਿਰ ਤੂੜੀ ਹੈ ਉਹ ਬਣਾ ਲਈ ਜਾਂਦੀ ਹੈ ਜੀ। ਤੇ ਸੱਜੇ ਪਾਸੇ ਸਾਡੇ ਪਿੰਡ ਦੀ ਇੱਕ ਮੋਟਰ ਜੋ ਇਸ ਰਸਤੇ ਦੇ ਉੱਪਰ ਪੈਂਦੀ ਹੈ, ਉਹ ਨਜ਼ਰ ਆ ਰਹੀ ਹੈ ਜੀ। ਥੋੜਾ ਹੋਰ ਅਗਾਂਹ ਵੱਧਦੇ ਹਾਂ ਜੀ। ਹੁਣ ਸੱਜੇ ਪਾਸੇ ਵੀ ਕਮਾਦ ਦੀ ਫਸਲ ਬੀਜੀ ਹੋਈ ਹੈ ਜੀ, ਛੋਟੀ ਛੋਟੀ ਹੈ ਜੀ। ਤੇ ਹੁਣ ਗਾਂਹ ਜਾ ਕੇ ਸਾਹਮਣਲੇ ਪਾਸੇ ਮੋਟਰ ਪੈਂਦੀ ਹੈ ਜੀ। ਉਸ ਮੋਟਰ ਤੱਕ ਇਹ ਰਸਤਾ ਜਾਂਦਾ ਨਹੀਂ, ਸ਼ਾਇਦ ਰਸਤਾ ਅਗਾਂਹ ਪ੍ਰਾਈਵੇਟ ਹੋਵੇਗਾ, ਲੇਕਿਨ ਇਹ ਜੋ ਸਰਕਾਰੀ ਰਾਹ ਹੈ ਇਹ ਖੱਬੇ ਪਾਸੇ ਮੁੜ ਜਾਂਦਾ ਜੀ। ਅਸਲ 'ਚ ਨਾ ਜਿੱਦਾਂ ਆਪਾਂ ਹੁਣ ਨਾ ਮਤਲਬ ਖੇਤਾਂ 'ਚ ਘੁੰਮ ਰਹੇ ਹਾਂ, ਇੱਦਾਂ ਹੀ ਮੈਂ ਨਾ ਇੱਕ ਦਿਨ ਜਦੋਂ ਨਾ ਇੱਕ ਦੋ ਪਹਿਲਾ ਜਾਂ ਦੂਜਾ ਭਾਗ ਸ਼ੂਟ ਕਰਦਾ ਸੀ ਆਪਣੇ ਪਿੰਡ ਵਾਲਾ ਆਬਾਦੀ ਵਾਲਾ ਮਾਹੌਲ, ਤਾਂ ਮੈਨੂੰ ਸਾਡੇ ਪਿੰਡ ਦੇ ਇੱਕ ਸੀਨੀਅਰ ਮਿਲੇ ਭਾਜੀ ਹੁਣੀ, ਸਰਦਾਰ ਸੁਖਦੇਵ ਸਿੰਘ ਹੁਣੀ, ਸਾਬਕਾ ਸਰਪੰਚ ਨੇ। ਮੈਂ ਉਹਨਾਂ ਨੂੰ ਦੱਸਿਆ ਵੀ ਮੈਂ ਇਸ ਤਰ੍ਹਾਂ ਸ਼ੂਟ ਕਰ ਰਿਹਾ ਜੀ। ਉਹ ਕਹਿੰਦੇ ਵੀ ਜੇ ਤੁਸੀਂ ਖੇਤ ਖਲਿਆਣ ਸ਼ੂਟ ਕਰ ਰਹੇ ਹੋ, ਪਿੰਡਾਂ ਦੇ ਪਿੰਡ ਦੇ ਹੱਦਾਂ ਬੰਨੇ ਸ਼ੂਟ ਕਰ ਰਹੇ ਹੋ, ਤਾਂ ਸਾਡੇ ਪਿੰਡ 'ਚ ਇੱਕ ਮੁਰੱਬੇਬੰਦੀ ਦਾ ਪੱਥਰ ਵੀ ਲੱਗਾ ਹੋਇਆ, ਤੇ ਜੋ ਸ਼ਾਇਦ ਇਕਲੌਤਾ ਹੀ ਜਾਂ ਇੱਕ ਦੋ ਬਚੇ ਹੋਣਗੇ, ਤੇ ਉਹ ਕਹਿੰਦੇ ਮੇਰੇ ਖੇਤਾਂ ਦੇ ਕੋਲ ਹੈ, ਉਹ ਵੀ ਵੀਡੀਓ 'ਚ ਦਿਖਾ ਦਿਓ, ਤੇ ਮਤਲਬ ਯਾਦ ਰਹੂਗੀ ਨਾ। ਤੇ ਮੇਰੇ ਵੀ ਮਨ 'ਚ ਇਹ ਆ ਵੀ ਗੱਲ ਤਾਂ ਠੀਕ ਆ, ਕਿਉਂਕਿ ਮੁਰੱਬੇ ਬੰਦੀਆਂ ਕਹਿ ਲਓ ਵੀ ਉੱਨੀ ਸੌ ਸੰਤਾਲੀ ਅਠਤਾਲੀ ਦੇ ਲਾਗੇ ਛਾਗੇ ਹੋਈਆਂ ਸਨ, ਤੇ ਜੇ ਉਦੋਂ ਦੀ ਕੋਈ ਚੀਜ਼ ਸਾਨੂੰ ਉਸ ਤਰ੍ਹਾਂ ਮਿਲ ਜਾਵੇ ਤਾਂ ਮਤਲਬ ਵਧੀਆ ਲੱਗੇਗਾ।
ਤੇ ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਅੱਜ ਮਤਲਬ ਮੈਂ ਇੱਧਰ ਨੂੰ ਆ ਰਿਹਾ ਸ਼ੂਟ ਕਰਨ ਵਾਸਤੇ, ਤੁਸੀਂ ਖੇਤਾਂ ਵਾਲੇ ਪਾਸੇ ਆ ਜਿਓ। ਤੇ ਉਹ ਕਹਿੰਦੇ ਸੀ ਮੈਂ ਖੇਤਾਂ ਵਾਲੇ ਪਾਸੇ ਹੋਵਾਂਗਾ। ਖੈਰ ਮੈਨੂੰ ਗਾਂਹ ਉਮੀਦ ਆ ਵੀ ਅੱਜ ਮਿਲਣਗੇ ਜ਼ਰੂਰ, ਫਿਰ ਆਪਾਂ ਉਹੀ ਜੋ ਲਾਲ ਪੱਥਰ ਵਾਲਾ ਮੁਰੱਬੇਬੰਦੀ ਦਾ ਪੱਥਰ ਵਾਲਾ ਮਾਹੌਲ ਜ਼ਰੂਰ ਦੇਖਾਂਗੇ ਜੀ। ਇੱਥੇ ਕਰਕੇ ਉਹਨਾਂ ਦੇ ਥੋੜ੍ਹਾ ਇੰਤਜ਼ਾਰ ਕਰ ਲੈਂਦੇ ਹਾਂ, ਜਦੋਂ ਆਉਂਦੇ ਫਿਰ ਆਪਾਂ ਉਹਨਾਂ ਦੇ ਨਾਲ ਮਤਲਬ ਫਿਰ ਗਾਂਹ ਜਾ ਕੇ ਜਿੱਥੇ ਵੀ ਪੱਥਰ ਹੋਵੇਗਾ ਫਿਰ ਉਹ ਮਾਹੌਲ ਜੋ ਜ਼ਰੂਰ ਦੇਖਾਂਗੇ ਜੀ।
ਪਿੰਡ ਦੇ ਵਿੱਚ ਵੈਸੇ ਪੱਥਰ ਇਦਾਂ ਹੀ ਗਾਇਬ ਗੁ ਇਹ ਅਸੀਂ ਸਾਂਭ ਕੇ ਰੱਖਿਆ ਜੀ।
ਅੱਛਾ।
ਹਾਂਜੀ ਹਾਂਜੀ, ਇਹ ਸਾਡੀ ਪੈਲੀ ਹੈ ਇੱਧਰ ਤੇ ਇੱਧਰ ਫੇਰ ਮਿੱਟੀ ਪਾ ਦੇ ਜੀ ਉੱਤੇ।
ਅੱਛਾ, ਓਕੇ। ਆਓ ਚਲੋ, ਢੱਕਿਆ ਰਹਿੰਦਾ ਚੀਜ਼।
ਹਾਂ ਹਾਂਜੀ ਹਾਂਜੀ, ਆਹ ਹੈਗਾ
ਲੋ ਜੀ ਦੋਸਤੋ, ਆਪਾਂ ਇੱਥੇ ਨਾ ਹੁਣ ਸਾਨੂੰ ਮਿਲੇ ਭਾਜੀ ਹੁਣੀ, ਤੇ ਇਹ ਕਹਿੰਦਾ ਵੀ ਇੱਥੇ ਲਾਲ ਪੱਥਰ ਆਪਣੇ ਪਿੰਡ 'ਚ ਹੈਗਾ। ਲਾਲ ਪੱਥਰ ਦਾ ਮਤਲਬ ਵੀ ਕੋਈ ਸ਼ਾਇਦ ਮੁਰੱਬੇ ਦਾ ਪੱਥਰ ਹੁੰਦਾ ਭਾਜੀ?
ਮੁਰੱਬੇ ਦਾ, ਮੁਰੱਬੇ ਦਾ।
ਮੁਰੱਬੇ ਦਾ ਪੱਥਰ ਹੁੰਦਾ, ਉਹ ਦੇਖਦੇ ਆ ਜੀ।
ਹਾਂਜੀ,
ਗੱਲ ਦੂਰ ਜਾ ਕੇ ਜੀ।
ਆਹ ਨਾਲ ਹੀ ਆ ਜੀ, ਨਾਲ
ਅੱਛਾ, ਓਕੇ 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 ਓਕੇ। ਠਹਿਰੋ, ਘੁਮਾ ਲਈਏ ਮਾੜਾ ਸਾਈਕਲ।
ਲਾਲ ਆਉਂਦਾ ਵਿੱਚ।
ਲਓ ਜੀ ਦੋਸਤੋ, ਆਪਾਂ ਨੂੰ ਭਾਜੀ ਹੁਣੀ ਦਿਖਾ ਰਹੇ ਲਾਲ ਪੱਥਰ। ਹੈ ਭਾਜੀ
ਹਾਂਜੀ,
ਲਾਲ ਕਾਹਦੇ ਬੋਲਦੇ ਇਹਨੂੰ? ਲਾਲ।
ਇਹ ਲਾਲ ਰੰਗ 'ਚ ਹੁੰਦੇ ਆ।
ਅੱਛਾ, ਲਾਲ ਰੰਗ ਦਾ ਪੱਥਰ ਆ ਨਾ।
ਹਾਂ ਆ ਬਿਲਕੁਲ ਲਾਲ, ਜਿਹਨੂੰ ਹੁਣ ਮਿੱਟੀ ਲੱਗੀ ਆ ਤੇ ਰੰਗ ਉਦਾਂ ਦਾ, ਜੇ ਛਿੱਲੋ ਤੇ ਇਹਨੂੰ ਲਾਲ ਨਿਕ।
ਦੇਖੋ ਦੋਸਤੋ, ਆਹ ਦੇਖੋ, ਥੋੜੀ ਝਰੀਟ ਵੱਜੀ, ਲਾਲ ਆ। ਹੂੰ, ਦੇਖਾਂ ਤੂੰ ਅੱਗੇ ਮੜ ਜਾ ਧੋਵਾਂ ਆਪਣੇ।
ਹਾਂ, ਅੱਛਾ ਲਿਆਓ।
ਹਾਂ ਦੇਖੀ, ਸ਼ਾਇਦ ਪਾਣੀ ਪਾ ਕੇ ਸ਼ਾਇਦ ਲਾਲ ਰੰਗ ਨਿਕਲਿਆ ਹੋਵੇ ਨਾ।
ਨਹੀਂ ਹਾਂ,
ਆਪਾਂ ਕਿਹੜਾ ਇੱਥੇ ਦੇਖੋ ਮਰ ਤੇ।
ਆਹ ਦੇਖੋ ਨਾ ਲਾਲ, ਆਹ ਦੇਖੋ, ਆਹ ਦੇ, ਹਾਂ ਆਹ ਦੇਖੋ ਲੈ, ਹੂੰ ਆਹ ਦੇਖੋ ਨਾ ਲਾਲ।
ਓ ਯੈਸ ਯੈਸ yes yes yes. ਭਾਜੀ ਵੈਸੇ ਮੈਂ ਦੇਖਿਆ ਯਾਰ ਇਹ ਚੀਜ਼ਾਂ ਵੀ ਨਾ ਮਤਲਬ ਲੁਪ।
ਇਹ ਲਾਲ ਦਾ ਇਹ ਕਈ ਜਗ੍ਹਾ ਹੁੰਦੇ ਦੂਜੇ ਤੇ ਵੱਡੇ ਪੱਥਰ, ਉਹ ਹੋਰ ਰੰਗ ਦੇ ਹੁੰਦੇ, ਜਿੱਦਾਂ ਮੈਂ ਆਮ ਪੱਥਰ ਹੁੰਦੇ ਆ।
ਹੂੰ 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 ਕਿੱਲੇ ਤੇ ਪੱਥਰ ਲੱਗਾ ਹੁੰਦਾ ਉਹ ਪੱਥਰ, ਹਾਂ ਉਹ ਵੀ ਪੱਥਰ ਲੱਗੇ ਹੁੰਦੇ ਨਾ।
ਹਾਂ, ਜਿੱਦਾਂ ਬਸੀਮੇ ਤੇ ਹੋਵੇ ਵੱਡੇ। ਹਾਂ
ਲਓ ਜੀ ਦੋਸਤੋ, ਇਹ ਆ ਜੀ ਸਾਡੇ ਪਿੰਡ ਦਾ ਚਲੋ ਵੀ ਮੁਰੱਬੇ ਦੇ ਉੱਪਰ ਲੱਗਾ ਹੋਇਆ ਪੱਥਰ। ਤੁਹਾਨੂੰ ਦੱਸ ਦਿੰਦੇ ਜੀ, ਇਸ ਪਾਸੇ ਸਾਡੇ ਪਿੰਡ ਦੀ ਸਾਡੀ ਆਬਾਦੀ ਆ ਜੀ। ਇਹ ਰਸਤਾ ਸਾਡੇ ਪਿੰਡ ਤੋਂ ਖੇਤਾਂ ਵਾਲੇ ਪਾਸੇ ਆਇਆ ਤੇ ਇੱਥੇ ਆ ਕੇ ਜੀ ਸਾਨੂੰ ਮਿਲਿਆ ਪੱਥਰ, ਤੇ ਜਿਸ ਨੂੰ ਆਪਾਂ ਲਾਲ ਪੱਥਰ ਬੋਲਦੇ ਜਾਂ ਮੁਰੱਬੇ ਬੰਦੀ ਦਾ ਪੱਥਰ ਬੋਲਦੇ ਹਾਂ ਜੀ। ਤੇ ਇੱਥੇ ਆਪਾਂ ਇਹਦੀ ਲੋਕੇਸ਼ਨ ਹੈ ਦੋਸਤੋ ਲਾ ਦਾਂਗੇ ਗੂਗਲ ਦੇ ਉੱਪਰ, ਤਾਂ ਕਿ ਤੁਹਾਨੂੰ ਮਤਲਬ ਪੁਖਤਾ ਰਵੇ, ਪੱਕਾ ਰਵੇ ਜੀ। ਇੱਕ ਵਾਰ ਨਾ ਤੁਹਾਨੂੰ ਇਹਦੀ ਨਾ ਪੱਥਰ ਦੀ ਲੋਕੇਸ਼ਨ ਤੁਹਾਨੂੰ ਗੂਗਲ ਮੈਪ ਤੇ ਦਿਖਾ ਦਿੰਦੇ ਆ ਜੀ। ਅਸੀਂ ਨਾ ਪਿੰਡ ਤੋਂ ਦੇਖੋ ਆਪਣੇ ਦੱਖਣ ਵਾਲੇ ਪਾਸੇ ਆਏ ਨਾ ਇਸ ਰਸਤੇ ਦੇ ਉੱਪਰ ਆ, ਜਿੱਥੇ ਨਾ ਲਾਲ ਜਿਹਾ ਪੁਆਇੰਟ ਲੱਗਾ, ਜਿੱਥੇ ਲਿਖਿਆ ਹੋਇਆ ਲਾਲ ਪੱਥਰ, ਇੱਥੇ ਆ ਜੀ ਉਹ ਜੋ ਲਾਲ ਪੱਥਰ ਦਾ ਮੁਰੱਬੇਬੰਦੀ ਤੇ ਪੱਥਰ ਦੀ ਲੋਕੇਸ਼ਨ। ਤੇ ਨਾਲ ਹੀ ਆਪਾਂ ਨਕਸ਼ੇ ਦੇ ਉੱਪਰ ਆ ਜੋ ਉਹਦੀ ਗੂਗਲ ਲੋਕੇਸ਼ਨ ਉਹ ਵੀ ਨਾਲ ਲਾ ਦਿੱਤੀ ਹੈ ਜੀ, ਤਾਂ ਕਿ ਪੁਖਤਾ ਰਵੇ ਜੀ। ਚਲੋ ਜੀ, ਹੁਣ ਆਪਾਂ ਦੇਖ ਲਿਆ ਜੀ ਪੱਥਰ ਵਾਲਾ ਮਾਹੌਲ, ਤੇ ਹੁਣ ਚੱਲਦੇ ਹਾਂ ਅਗਾਂਹ ਵਾਲੇ ਪਾਸੇ ਨੂੰ, ਭਾਵ ਕਿ ਪਿੰਡ ਦੀ ਹੱਦ ਵਾਲੇ ਪਾਸੇ ਨੂੰ। ਤੇ ਦੋਸਤੋ, ਜੋ ਆਪਣੇ ਨਾ ਲਾਲ ਪੱਥਰ ਤੋਂ ਲੈ ਕੇ ਸਾਡੇ ਪਿੰਡ ਦੀ ਜੋ ਹੱਦ ਹੈ ਨਾ ਇਸ ਪਾਸੇ, ਉਹ ਹੈ ਜੀ ਚਾਲੀ ਕਰਮਾ।
ਰੈਵਨਿਊ ਰਿਕਾਰਡ ਦੇ ਅਨੁਸਾਰ ਚਾਲੀ ਕਰਮਾ ਜਾਂ ਫਿਰ ਦੋ ਸੌ ਵੀਹ ਫੁੱਟ ਕਹਿ ਲਓ ਜੀ। ਬਸ ਸਾਹਮਣੇ ਪਾਸੇ ਹੁਣ ਆ ਸਾਹਮਣੇ ਪਾਸੇ ਦੇਖੋ ਹੱਦ ਆ ਰਹੀ ਪਿੰਡ ਦੀ, ਉੱਥੇ ਅਸੀਂ ਹੁਣ ਤਕਰੀਬਨ ਤਕਰੀਬਨ ਪਹੁੰਚ ਚੱਲੇ ਹਾਂ ਜੀ। ਆਹ ਸੱਜੇ ਪਾਸੇ ਇੱਕ ਰਸਤਾ ਗਿਆ, ਪਹਿਲਾਂ ਆਪਾਂ ਇੱਥੇ ਖੜ੍ਹ ਕੇ ਨਾ ਆਹ ਲਓ ਜੀ, ਇਹ ਆਪਣੇ ਪਿੰਡ ਦੀ ਆ ਗਈ ਜੀ ਹੱਦ। ਇੱਥੇ ਥੋੜ੍ਹਾ ਖੜ੍ਹ ਕੇ ਤੁਹਾਨੂੰ ਦਿਖਾਉਂਦੇ ਆ ਆਪਣੀ ਹੱਦ ਵਾਲਾ ਮਾਹੌਲ। ਤੇ ਸਾਹਮਣੇ ਪਾਸੇ ਨਾ ਜੋ ਦਰਖਤ ਦਿਸ ਰਹੇ ਨੇ ਜਾਂ ਸਾਹਮਣੇ ਪਾਸੇ ਜੋ ਕਣਕ ਦਾ ਵੱਢ ਦਿਸ ਰਿਹਾ ਜੀ, ਇਹ ਸਾਰਾ ਪਿੰਡ ਖਰਲਾਂ 'ਚ ਪੈਂਦਾ। ਇਹ ਸਾਹਮਣੇ ਜੋ ਵੱਟ ਹੈ ਨਾ ਦੋਸਤੋ, ਇਹ ਸਾਡੇ ਪਿੰਡ ਦੀ ਤੇ ਖਰਲਾਂ ਦੀ ਹੱਦ ਹੈ। ਜਾਂ ਕਹਿ ਲਓ ਵੀ ਆ ਖੱਬੇ ਪਾਸੇ ਆ ਸਾਰੇ ਦਾ ਸਾਰਾ ਪਿੰਡ cholang ਪੈਂਦਾ ਏ, ਜਿੱਧਰੋਂ ਆਪਾਂ ਆਏ ਆ ਜੀ। ਇਹ ਵੱਟ ਤੋਂ ਸੱਜੇ ਪਾਸੇ ਪੂਰੇ ਦਾ ਪੂਰਾ ਪੈਂਦਾ ਜੀ ਪਿੰਡ ਖਰਲ ਕਲਾਂ। ਤੇ ਇਹ ਰਸਤਾ ਸਾਡੇ ਪਿੰਡ 'ਚ ਪੈਂਦਾ ਹੈ, ਭਾਵ ਕਿ cholang 'ਚ ਪੈਂਦਾ ਹੈ ਜੀ। ਤੇ ਇਹ ਰਸਤੇ ਦੇ ਆਪਾਂ ਜੇ ਦੇਖੀਏ ਸੱਜੇ ਪਾਸੇ ਤਾਂ cholang ਦੀ ਜ਼ਮੀਨ ਹੈ ਜੀ, ਤੇ ਰਾਹ ਸਾਡੇ ਪਿੰਡ 'ਚ, ਤੇ ਖੱਬਾ ਪਾਸਾ ਜੋ ਹੈ ਉਹ ਪੈਂਦਾ ਜੀ ਪਿੰਡ ਖਰਲਾਂ ਦੇ ਵਿੱਚ। ਹੁਣ ਆਪਾਂ ਇਸ ਰਾਹ ਨੂੰ ਕਰਦੇ ਹਾਂ ਜੀ ਫੋਲੋ ਤੇ ਗਾਂਹ ਜਾਂਦੇ ਹਾਂ। ਇਹ ਰਾਹ ਦੇ ਵਿੱਚ ਨਾ ਇਸ ਤਰ੍ਹਾਂ ਘਾਹ ਬੂਟੀਆਂ ਬਹੁਤ ਹੋ ਗਈਆਂ, ਲੱਗਦਾ ਵੀ ਇੱਧਰ ਕੋਈ ਆਉਣਾ ਜਾਣਾ ਘੱਟ ਹੀ ਆ ਕਿਸੇ ਦਾ, ਕੋਈ ਜ਼ਿਆਦਾ ਇੱਧਰ ਆਵਾਜਾਈ ਹੋਣੀ ਨਹੀਂ, ਕਿਉਂਕਿ ਇਹ ਰਸਤਾ ਸ਼ਾਇਦ ਗਾਂਹ ਇੱਕ ਅੱਧੀ ਮੋਟਰ ਤੱਕ ਜਾਂਦਾ ਹੋਵੇਗਾ। ਆਹ ਦੇਖ ਲਓ ਕਿੱਦਾਂ ਇੱਥੇ ਨਾ ਘਾਹ ਬੂਟੀਆਂ ਉੱਗੀਆਂ ਪਈਆਂ। ਚਲੋ ਖੈਰ ਸਾਈਕਲ ਦੇ ਉੱਪਰ ਇਹੀ ਮੌਜ ਹੁੰਦੀ, ਤੁਸੀਂ ਈਜ਼ੀਲੀ ਲੰਘ ਜਾਂਦੇ ਹੋ ਨਾ, ਪਰ ਐਕਚੁਅਲੀ ਉਹ ਦਿਨ ਨੇ ਗਰਮੀਆਂ ਦੇ ਤੇ ਕੁਛ ਮਤਲਬ ਜੀਆ ਜੰਤ ਹੋਣ ਦਾ ਡਰ ਰਹਿੰਦਾ ਜੀ। ਲਓ ਜੀ ਰਾਹ ਇੱਥੇ ਖਤਮ ਹੋ ਗਿਆ ਜੀ, ਤੇ ਆਹ ਸਾਹਮਣੇ ਪਾਸੇ ਇੱਕ ਟਿਊਬਵੈੱਲ ਲੱਗਾ ਹੋਇਆ ਜੀ, ਤੁਹਾਨੂੰ ਇੱਥੇ ਖੜ੍ਹ ਕੇ ਦਿਖਾਉਂਦੇ ਆ ਜੀ ਆਲੇ ਦੁਆਲੇ ਦਾ ਮਾਹੌਲ। ਖੱਬੇ ਪਾਸੇ ਸਾਡੇ ਪਿੰਡ ਦੀ ਜ਼ਮੀਨ, ਰਸਤਾ ਵੀ cholang 'ਚ ਪੈਂਦਾ, ਤੇ ਆਹ ਸੱਜੇ ਪਾਸੇ ਪੈਂਦੇ ਜੀ ਪੂਰੇ ਦੇ ਪੂਰੇ ਖੇਤ ਪਿੰਡ ਖਰਲ ਕਲਾਂ ਦੇ ਵਿੱਚ। ਤੇ ਆਹ ਨਾ ਸਾਹਮਣੇ ਪਾਸੇ ਆਹ ਨਾ ਟਿਊਬਵੈੱਲ ਦੇ ਸਾਹਮਣੇ ਜੋ ਉਹ ਸਿੱਧੀ ਵੱਟ ਜਾ ਰਹੀ ਹੈ ਜੀ, ਇਹ ਵੱਟ ਹੈ ਜੀ ਦੋਵਾਂ ਪਿੰਡਾਂ ਦੀ ਹੱਦ, ਸੱਜੇ ਪਾਸੇ cholang ਤੇ ਖੱਬੇ ਪਾਸੇ ਪੈਂਦਾ ਜੀ ਪਿੰਡ ਖਰਲ ਕਲਾਂ। ਤੇ ਆਹ ਸਾਰੇ ਦੇ ਸਾਰੇ ਪਿੰਡ ਜੋ ਖੇਤ ਨੇ ਸਾਡੇ ਪਿੰਡ 'ਚ ਪੈਂਦੇ ਨੇ। ਤੇ ਉਹ ਸਾਹਮਣੇ ਪਾਸੇ ਦੇਖੋ ਸਾਡੇ ਪਿੰਡ ਦੇ ਦੀਦਾਰ ਹੋ ਰਹੇ ਨੇ ਜੀ ਪਿੰਡ ਦੀ ਆਬਾਦੀ ਦੇ। ਚਲੋ ਜੀ ਹੁਣ ਆਪਾਂ ਦੇਖ ਲਿਆ ਇੱਥੇ ਵਾਲਾ ਮਾਹੌਲ, ਆਪਾਂ ਹੱਦ ਤੇ ਪਹੁੰਚ ਕੇ ਤੇ ਹੁਣ ਆਪਾਂ ਚੱਲਦੇ ਹਾਂ ਜੀ ਵਾਪਸ। ਹੁਣ ਆਪਾਂ ਚੱਲਾਂਗੇ ਜੀ ਆਪਣੇ ਪਿੰਡ ਤੋਂ ਜੋ ਖਰਲ ਕਲਾਂ ਵਾਲੇ ਪਾਸੇ ਜੋ ਰਾਹ ਪੈਂਦਾ ਹੈ, ਉੱਧਰ ਜੋ ਖੇਤ ਪੈਂਦੇ ਨੇ, ਉਹ ਤੁਹਾਨੂੰ ਦਿਖਾਵਾਂਗੇ ਜੀ ਇਸ ਸੀਰੀਜ਼ ਦੇ ਅਗਲੇ ਭਾਗ ਵਿੱਚ। ਸਤਿ ਸ਼੍ਰੀ ਅਕਾਲ ਜੀ।